ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਆਪਾਂ ਬੀ ਪਾਉਨੇ ਆ ਹਨਾ ਸੁੱਕਣਾ। ਕਈ ਦਿਨ ਹੋ ਗਏ ਟਰਾਲੀ 'ਚ ਪਏ ਨੂੰ, ਆਪਾਂ ਚਲੇ ਗਏ ਸੀ ਬਾਹਰ ਤਾਂ ਕਰਕੇ, ਪਰ ਆਪਾਂ ਇਹਨੂੰ ਸੁੱਕਣਾ ਨਹੀਂ ਪਾਇਆ ਸੀ ਕਿਉਂਕਿ ਮੌਸਮ ਮਗਰੋਂ ਖਰਾਬ ਹੋ ਸਕਦਾ ਹੁੰਦਾ। ਤੇ ਇਸ ਕਰਕੇ ਹਨਾ ਵੀ ਆਪਾਂ ਝਾੜਿਆ ਹੋਇਆ ਕਈ ਦਿਨਾਂ ਦਾ, ਤੇ ਅੱਜ ਇਹਨੂੰ ਸੁੱਕਣਾ ਪਾ ਦਿੰਨੇ ਆ। ਇਹ ਤਾਂ ਪੱਲੜ ਤੇ ਪਾਉਣੀ ਪਊਗੀ, ਇਹਦਾ ਪੱਲੜ ਤਾਂ ਬਾਹਲਾ ਜ਼ਿਆਦਾ ਵੱਡਾ ਹੈ। ਕਦੂਰਾ ਤੀਰਾ ਹੀ ਵਸਾ ਦਾਂਗੇ। ਕੱਚੇ 'ਚ ਨਹੀਂ ਠੀਕ ਆਉਂਦਾ ਹੈਗਾ, ਵਸਾਉਣੀ ਤਾਂ ਪੱਕੇ ਤੇ ਪਊਗੀ। ਪਹਿਲਾਂ ਇਹਨੂੰ ਸੈੱਟ ਕਰਾ ਦਿਓ, ਦੂਰੀ ਹੈ ਇਹ। ਨਹੀਂ ਦੂਰੀ ਆ, ਮੈਂ ਖੋਲ ਕੇ ਵੇਖੀ ਸੀ, ਇੱਧਰ ਨੂੰ ਮੁੜੀ ਹੋਈ ਹੈ, ਦੂਜੂ ਤੈਅ ਮਾਰ ਲਾਂਗੇ। ਵੇਖ ਲਓ, ਨਹੀਂ ਐਂ ਚੌੜੀ ਕਰ ਦਾਂਗੇ। ਚਾਰ ਪੰਜ ਗੱਟੇ ਆ ਹਨਾ। ਥੋੜਾ ਇੱਧਰ ਨੂੰ ਰੱਖੋ ਆ, ਇੱਧਰ ਨਾ ਕੀੜੇ ਵਾਲੇ ਹੈਗੇ। ਇਹਦੇ ਵੀ ਸਾਈਡਾਂ ਤੇ ਉਹ ਪਾਉਣੀ ਪਊਗੀ ਹਲਦੀ, ਜਾਂ ਤਾਂ ਹਲਦੀ ਪਾਉਣੀ ਪਊਗੀ।
ਮੂੰਹ ਤਾਂ ਹੌਲਾ ਗਾ ਹਨਾ। ਇਹਦਾ ਮੂੰਹ ਤਾਂ ਜਮੀ ਖੁੱਲਣ ਵਾਲਾ ਗਾ। ਤੁਸੀਂ ਚਲੋ ਇੱਧਰ ਨੂੰ। ਇਹਦਾ ਮੂੰਹ ਤਾਂ ਜਮੀ ਨਹੀਂ ਬੰਨਿਆ ਹੋਇਆ ਸੀ। ਹਾਂ, ਤਾਂ ਬਾਹਲੀ ਪਿੱਛੇ ਨੂੰ ਧਰੀ ਪਈ ਐ। ਉਹ ਵੀ ਤਾਂ ਚੜ ਕੇ ਲਾਉਣੀ ਪਊ ਮੈਨੂੰ ਲੱਗਦਾ। ਇਧਰੋਂ ਹੀ ਫੜੋ ਤੁਸੀਂ, ਇੱਧਰ ਤਾਂ ਮੂੰਹ ਖੁੱਲ ਜਾਂਦੇ ਨੇ। ਮੇਰਾ ਤਾਂ ਕੱਟਾ ਡਿੱਗੂਗਾ। ਦੁਬਾਰੇ ਚੱਕ। ਖੜ ਜਾ।
ਆ ਵੀ ਚੱਕ ਕੇ ਧਰ ਦੇ ਉੱਥੇ, ਖਾਲੀ ਹੈ ਤਾਂ। ਮੈਂ ਕਿਹਾ ਇਹਦੇ ਵਿੱਚ ਕੁਝ ਪਾਇਆ ਹੋਇਆ ਸੀ, ਤਾਂ ਹੀ ਉਹਦੇ ਉਹਨੇ ਬਿੱਲੀ ਨੇ ਥੱਲੇ ਡੇਗਤਾ ਹਨਾ ਢੋਲ ਤੋਂ।
ਲਓ ਜੀ, ਰਿੜਕਣੇ 'ਚ ਪਾਉਣ ਵਾਲਾ ਦੁੱਧ ਆਪਾਂ ਰੱਖਤਾ ਗਰਮ ਹੋਣ ਲਈ। ਇਹਦੇ ਵਿੱਚ ਨਾ ਥੋੜਾ ਜਿਹਾ ਪਾਣੀ ਆਪਾਂ ਗਰਮ ਪਾ ਕੇ ਪਾ ਦਿੰਨੇ ਆ। ਅੱਜ ਹੈਗਾ ਜੀ ਦਿਨ ਐਤਵਾਰ ਦਾ, ਸੰਗਰਾਂਦ ਦਾ, ਦਾ ਦਿਨ ਅੱਜ। ਮੱਘਰ ਮਹੀਨੇ ਦੇ ਸੰਗਰਾਂਦ ਦਾ ਦਿਹਾੜਾ ਅੱਜ। ਬਲੌਗ ਥੋੜੇ ਜਿਹੇ ਆਪਣੇ ਅੱਗੇ ਪਿੱਛੇ ਹੋ ਜਾਂਦੇ ਨੇ, ਇਸ ਕਰਕੇ ਥੋੜਾ ਜਿਹਾ ਕੋਆਪਰੇਟ ਕਰਿਓ।
ਇੱਧਰ ਆਪਣਾ ਦੁੱਧ ਗਰਮ ਹੋ ਰਿਹਾ, ਇਹਨੂੰ ਜਦੋਂ ਉਬਾਲ ਆ ਗਿਆ ਆਪਾਂ ਰਿੜਕਣੇ 'ਚ ਪਾ ਦਾਂਗੇ। ਜਦੋਂ ਕੋਲੇ ਖੜੇ ਰਹਿੰਦੇ ਆ, ਦੁੱਧ ਜਮਾ ਨਹੀਂ ਉੱਪਰ ਆਉਂਦਾ ਹੈਗਾ। ਜਦੋਂ ਥੋੜਾ ਜਿਹਾ ਪਰੇ ਛੱਡ ਕੇ ਵਗ ਜਾ, ਉਹਦੀ ਸਾਰਾ ਨਿਕਲ ਕੇ ਹਨਾ ਗੈਸ ਦੇ ਵਿੱਚ ਪੈ ਜਾਂਦਾ ਉੱਬਲ ਕੇ। ਲਓ ਜੀ, ਦੁੱਧ ਨੂੰ ਆਪਣੇ ਨੂੰ ਉਬਾਲਾ ਆ ਗਿਆ, ਹੁਣ ਆਪਾਂ ਇਹਨੂੰ ਪਾ ਦਿੰਦੇ ਆ ਰੜਕਣੇ ਦੇ ਵਿੱਚ। ਤੇ ਜਦੋਂ ਥੋੜਾ ਜਿਹਾ ਇਹ ਕੋਸਾ ਜਿਹਾ ਹੋ ਗਿਆ ਨਾ, ਥੋੜਾ ਜਿਹਾ ਨਰਮ ਗਰਮਾ ਹੁਣ ਜ਼ਿਆਦੇ, ਫਿਰ ਆਪਾਂ ਇਹਦੇ ਵਿੱਚ ਦਹੀਂ ਪਾ ਦਾਂਗੇ ਜਾਗ ਵਾਸਤੇ। ਤੇ ਜੇ ਇੰਨੀ ਹਨਾ ਗਰਮ ਦੇ ਵਿੱਚ ਪਾ ਲਿਆ ਨਾ, ਤਾਂ ਫਿਰ ਚੰਗੀ ਤਰ੍ਹਾਂ ਦਹੀਂ ਜੰਮਦੀ ਹੈ ਤੇ ਨਾਲੇ ਖੱਟੀ ਵੀ ਹੋ ਜਾਂਦੀ ਹੈ ਲੱਸੀ ਦਹੀਂ ਹਨਾ, ਜ਼ਿਆਦਾ ਖੱਟੀਆਂ ਹੋ ਜਾਂਦੀਆਂ ਨੇ। ਹੁਣ ਜਦੋਂ ਇਹ ਥੋੜਾ ਜਿਹਾ ਕੋਸਾ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਜਾਗ ਪਾ ਕੇ ਫਿਰ ਇਹ ਤੋਂ ਬਾਅਦ ਇਹਨੂੰ ਆਪਾਂ ਅੰਦਰ ਰੱਖ ਦਾਂਗੇ, ਕਿਉਂਕਿ ਹੁਣ ਇਹ ਮੌਸਮ ਠੰਡਾ ਹੋ ਗਿਆ, ਇੱਥੇ ਇਹ ਜੰਮਦਾ ਵੀ ਨਹੀਂ ਹੈਗਾ। ਅੰਦਰ ਰੂਮ 'ਚ ਰੱਖ ਦਾਂਗੇ। ਚਲੋ ਜੀ।